ਆਪਾਂ ਕਿਸੇ ਨੂੰ ਕੱਢਣਾ ਨਹੀਂ ਹੈਗਾ, ਆਪਾਂ ਕਿਸੇ ਨੂੰ ਕੱਢਣ ਦੇ ਪ੍ਰਤੀ ਇੱਥੇ ਨਹੀਂ ਆਏ। ਆਪਾਂ ਚਾਹੁੰਦੇ ਹਾਂ ਕਿ ਜਿਹੜਾ ਜਿਹੜਾ ਇੱਥੇ ਬੈਠਾ ਆ, ਕੰਮ ਕਰ ਰਿਹਾ ਆਪਣਾ ਜਾਂ ਰਹਿ ਰਿਹਾ, ਉਹ ਆਪਣਾ ਆਧਾਰ ਕਾਰਡ, ਪੈਨ ਕਾਰਡ, ਕੁਝ ਵੀ ਜੋ ਆਪਣਾ ਜਿੱਥੋਂ ਆਇਆ ਵਾ, ਉਹ ਦੀ ਇੱਕ ਆਪਣੀ ਰੈਜ਼ੀਡੈਂਸ਼ੀਅਲ ਪ੍ਰੂਫ ਸਾਨੂੰ ਦੇਵੇ।
ਟਾਇਲ ਵਾਲੇ, ਪੱਥਰ ਵਾਲੇ, ਪੀਓਪੀ ਵਾਲੇ, ਤੁਸੀਂ ਅੱਜ ਇਹਨਾਂ ਨੂੰ ਕੱਢਤਾ ਨਾ, ਤੁਹਾਡੀਆਂ ਕੰਸਟਰਕਸ਼ਨਾਂ ਰੁਕ ਜਾਣਗੀਆਂ। ਤੁਹਾਡੇ ਇੱਥੇ ਆਪਣੇ ਬੰਦੇ ਕੰਮ ਕਰਨ ਵਾਲੇ ਨਹੀਂ ਹੈਗੇ, ਉਹ ਕੰਮ ਕਰਕੇ ਰਾਜੀ ਨਹੀਂ।
ਪ੍ਰਵਾਸੀਆਂ ਵੱਲੋਂ ਸਿਰਜਿਆ ਜਾ ਰਿਹਾ ਹੈ, ਉਹ ਫਿਊਚਰ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਰਿਆਂ ਵਾਸਤੇ ਬਹੁਤ ਘਾਤਕ ਹੈ।
ਹੁਸ਼ਿਆਰਪੁਰ ਜਿਹੜਾ ਕਾਂਡ ਹੋਇਆ, ਭਈਏ ਨੇ ਜਿਹੜਾ ਬੱਚਾ ਮਾਰਿਆ, ਆਪਾਂ ਉਹਦੇ ਪ੍ਰਤੀ ਰੱਖਿਆ ਵੀ ਇੱਥੇ ਸਾਡੇ ਕੋਲ ਬਹੁਤ ਜ਼ਿਆਦਾ ਪ੍ਰਵਾਸੀ ਰਹਿ ਰਹੇ ਆ। ਆਪਾਂ ਕਿਸੇ ਨੂੰ ਕੱਢਣਾ ਨਹੀਂ ਹੈਗਾ, ਆਪਾਂ ਕਿਸੇ ਨੂੰ ਕੱਢਣ ਦੇ ਪ੍ਰਤੀ ਇੱਥੇ ਨਹੀਂ ਆਏ। ਆਪਾਂ ਚਾਹੁੰਦੇ ਹਾਂ ਕਿ ਜਿਹੜਾ ਜਿਹੜਾ ਇੱਥੇ ਬੈਠਾ ਆ, ਕੰਮ ਕਰ ਰਿਹਾ ਆਪਣਾ ਜਾਂ ਰਹਿ ਰਿਹਾ, ਉਹ ਆਪਣਾ ਆਧਾਰ ਕਾਰਡ, ਪੈਨ ਕਾਰਡ, ਕੁਝ ਵੀ ਜੋ ਆਪਣਾ ਜਿੱਥੋਂ ਆਇਆ ਵਾ, ਉੱਥੋਂ ਦੀ ਇੱਕ ਆਪਣੀ ਰੈਜ਼ੀਡੈਂਸ਼ੀਅਲ ਪ੍ਰੂਫ ਸਾਨੂੰ ਦੇਵੇ। ਤੇ ਮੇਰੇ ਲਈ ਤੇ ਇਹੋ ਹੀ ਸਾਰਿਆਂ ਨੂੰ ਬੁਲਾਉਣ ਦਾ ਸੀਗਾ ਕਿ ਤੁਸੀਂ ਆਪਣਾ ਸਹਿਯੋਗ ਦਿਓ ਨਾਲ, ਆਪਾਂ ਸਾਰਿਆਂ ਨੂੰ ਜਾ ਕੇ ਜੇ ਲੋੜ ਵੀ ਪਈ ਤੇ ਉਹਨਾਂ ਦੇ ਬੂਹੇ ਤੇ ਜਾ ਕੇ ਵੀ ਇੱਕ ਵਾਰੀ ਕਹੀਏ ਉਹਨਾਂ ਨੂੰ।
ਇਹ ਵੀ ਸਾਨੂੰ ਧਿਆਨ 'ਚ ਰੱਖਣਾ ਚਾਹੀਦਾ ਕਿ ਉਹ ਲੋਕ ਇੱਥੇ ਆਉਂਦੇ ਨੇ, ਅਸੀਂ ਲੋਕ ਉੱਥੇ ਜਾਂਦੇ ਹਾਂ। ਜਦੋਂ ਸਾਨੂੰ ਜਗ੍ਹਾ ਨਹੀਂ ਲੈ ਸਕਦੇ ਉੱਥੇ, ਯੂਪੀ ਚਲ ਜਾਓ, ਬਿਹਾਰ ਚਲ ਜਾਓ, ਹਿਮਾਚਲ 'ਚ ਚਲ ਜਾਓ। ਮੈਂ ਲਈ ਆ ਜਗ੍ਹਾ ਹਿਮਾਚਲ ਦੇ ਵਿੱਚ ਤੇ ਮੈਨੂੰ ਨੜਿਨਵੇਂ ਸਾਲ ਦੇ ਪਟੇ ਤੇ ਦਿੱਤੀ ਗਈ, ਯਾਨੀ ਕਿ ਮੈਂ ਉਹਦਾ ਮਾਲਕ ਨਹੀਂ ਹੈਗਾ। ਉਹ ਨੜਿਨਵੇਂ ਸਾਲ ਬਾਅਦ ਮੈਨੂੰ ਛੱਡਣੀ ਪੈਣੀ। ਇੱਥੇ ਆ ਕੇ ਆਉਂਦਿਆਂ ਉਹਨਾਂ ਦੇ ਆਧਾਰ ਕਾਰਡ ਬਣੇ ਹੁੰਦੇ ਆ, ਆਉਂਦਿਆਂ ਉਹਨਾਂ ਦੇ ਪੈਨ ਕਾਰਡ ਵੀ ਬਣ ਜਾਂਦੇ ਆ।
ਮੁੱਦਾ ਇਹ ਨਹੀਂ, ਜਿਹੜਾ ਹਿੰਦੁਸਤਾਨ ਦਾ ਵਸਨੀਕ ਹੈ ਨਾ, ਉਹ ਕਿਤੇ ਵੀ ਜਾ ਕੇ ਬਿਜ਼ਨਸ ਕਰ ਸਕਦਾ। ਸਾਡੇ ਪੰਜਾਬੀ ਵੀ ਯੂਪੀ 'ਚ ਕੰਮ ਕਰਦੇ ਪਏ ਨੇ, ਹਿਮਾਚਲ 'ਚ ਕੰਮ ਕਰਦੇ ਪਏ ਨੇ, ਪੂਰੇ ਇੰਡੀਆ ਦੇ ਵਿੱਚ, ਕਿਉਂਕਿ ਜਿਹੜਾ ਹਿੰਦੁਸਤਾਨ ਦਾ ਵਾਸੀ ਹੈ ਨਾ, ਉਹ ਕਿਤੇ ਵੀ ਜਾ ਕੇ ਕੰਮ ਕਰ ਸਕਦਾ, ਉਹਨੂੰ ਰੋਕ ਨਹੀਂ ਅਸੀਂ ਸਕਦੇ। ਕਿਉਂਕਿ ਅੱਜ ਜੇ ਅਸੀਂ ਇੱਕ ਬੰਦੇ ਦੀ ਗਲਤੀ ਦੀ ਸਜ਼ਾ ਦੇਣ ਸਾਰਿਆਂ ਨੂੰ ਤੁਰ ਪਏ ਨਾ, ਤੇ ਫਿਰ ਸਾਡੇ ਵੀ ਵੇਖੋ ਉੱਥੇ ਭੈਣ ਭਰਾ ਜਿਹੜੇ ਕੰਮ ਕਰਨ ਗਏ ਦੇ ਨੇ ਬਾਹਰ, ਉਹ ਐਸਟੈਬਲਿਸ਼ ਨੇ ਉੱਥੇ, ਵਧੀਆ ਬਿਜ਼ਨਸ ਕਰ ਰਹੇ ਆ, ਫਿਰ ਉੱਧਰ ਦੀਆਂ ਸਟੇਟਾਂ ਉਹਨਾਂ ਨੂੰ ਕੱਢਣ ਨੂੰ ਤੁਰ ਪੈਣਗੀਆਂ। ਸਾਡੇ ਕਾਫੀ ਪੰਜਾਬੀ ਜਿਹੜੇ ਨੇ ਇਸ ਵੇਲੇ ਯੂਪੀ 'ਚ ਪਰਮਾਨੈਂਟ ਵਸੇ ਦੇ ਨੇ, ਜਿਨ੍ਹਾਂ ਦੀਆਂ ਉੱਥੇ ਮਾਲਕੀਆਂ ਨੇ, ਸੋਹਣਾ ਕਾਰੋਬਾਰ ਹੈ। ਅਮਿਤ ਦੀ ਜਿਹੜੀ ਮੇਰੇ ਨਾਲ ਗੱਲ ਇਹਨੇ ਮੇਰੇ ਨਾਲ ਕੀਤੀ ਸੀ, ਮੈਂ ਇਹਨੂੰ ਇਹੀ ਕਿਹਾ ਸੀ, ਮੈਂ ਕਿਹਾ ਦੇਖੋ ਮੁੱਦਾ ਇਹ ਰੱਖੋ। ਉਦੋਂ ਵੀ ਜਦੋਂ ਇਹ ਗੱਲ ਛਿੜੀ, ਸਾਡੇ ਕਾਫੀ ਹਿੰਦੂ ਸਮਾਜ ਦੇ ਲੋਕ ਇਕੱਠੇ ਹੋਏ, ਉਹਨਾਂ ਨੇ ਗੱਲ ਕੀਤੀ ਵੀ ਇਹਨਾਂ ਨੂੰ, ਮੁਸਲਮਾਨਾਂ ਨੂੰ ਇੱਥੋਂ ਕੱਢ।
ਗੱਲ ਨੂੰ ਆਪਾਂ ਜਿਹੜੇ ਮਰਜ਼ੀ ਤਰੀਕੇ ਨਾਲ ਕਰੀਏ, ਕੁਨੈਨ ਦੀ ਗੋਲੀ ਖਾਂਦੇ ਆ ਤੇ ਉਹਦਾ ਮਕਸਦ ਹੁੰਦਾ ਕਿ ਬੁਖਾਰ ਉਤਰਨਾ ਚਾਹੀਦਾ, ਚਾਹੇ ਉਹ ਕੌੜੀ ਆ ਤੇ ਚਾਹੇ ਉਹ ਮਿੱਠੀ ਆ।
ਜਿਹੜਾ ਵਰਤਾਂਤ ਪੰਜਾਬ ਦੇ ਵਿੱਚ ਇਹਨਾਂ ਪ੍ਰਵਾਸੀਆਂ ਵੱਲੋਂ ਸਿਰਜਿਆ ਜਾ ਰਿਹਾ ਹੈ, ਉਹ ਫਿਊਚਰ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਰਿਆਂ ਵਾਸਤੇ ਬਹੁਤ ਘਾਤਕ ਹੈ।
ਮੈਂ ਧੰਨਵਾਦ ਕਰਦਾ ਇਸ ਵੀਰ ਦਾ। ਜਦੋਂ ਵੀਰ ਦਾ ਫੋਨ ਆਇਆ ਤੇ ਮੈਨੂੰ ਮੈਂ ਸੁੱਖੋ ਤੋਂ ਸੋਚਿਆ ਕਿ ਯਾਰ ਵੀਰ ਇਦਾਂ ਦੇ ਇੱਕ ਮਸਲਿਆਂ 'ਚ ਕਦੀ ਆਉਂਦਾ ਨਹੀਂ, ਐਤਕੀ ਜੇ ਵੀਰ ਆਇਆ ਤੇ ਕੁਛ ਦਰਦ ਰੱਖਦਾ ਵਾ ਆਪਣੀ ਸ਼ਹਿਰ ਵਾਸੀਆਂ ਦੇ ਪ੍ਰਤੀ, ਆਪ ਜਿੰਨੇ ਵੀ ਸਾਡੇ ਬੱਚੇ ਨੇ ਹਨਾ, ਸਾਰਿਆਂ ਦੇ ਪ੍ਰਤੀ ਦਰਦ ਰੱਖਦਾ ਵੀਰ ਨੇ, ਤਾਂ ਇਹ ਕੋਸ਼ਿਸ਼ ਕੀਤੀ। ਔਰ ਮੈਂ ਕਹਿੰਦਾ ਕਿ ਸਾਨੂੰ ਸਭਨਾਂ ਨੂੰ ਚਾਹੀਦਾ ਕਿ ਅਸੀਂ ਸਭ ਰਲ ਮਿਲ ਕੇ ਕਰੀਏ ਕੰਮ। ਤੇ ਅਸੀਂ ਆਪ ਸਭ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੂਰਾ ਕ੍ਰਿਸਚਨ ਭਾਈਚਾਰਾ, ਜਿੰਨੇ ਵੀ ਸਾਡੇ ਸਾਰੇ ਸ਼ਹਿਰ ਦੇ ਵਾਸੀ ਆਏ ਨੇ, ਭੈਣ ਭਰਾ ਆਏ ਨੇ, ਅਸੀਂ ਸਾਰੇ ਇਹਨਾਂ ਦੇ ਨਾਲ ਆ। ਤੁਹਾਨੂੰ ਜਿੱਥੇ ਜਦੋਂ ਵੀ ਕਿਤੇ ਕਿਸ ਜਿਸ ਵੀ ਜਗ੍ਹਾ ਤੇ ਸਾਡੀ ਜ਼ਰੂਰਤ ਪੈਂਦੀ, ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਤੁਹਾਡੇ ਨਾਲ ਖੜੇ ਆ। ਤੇ ਵੈਸੇ ਇਹ ਚੀਜ਼ ਜ਼ਰੂਰੀ ਹੈ ਕਿ ਜਦੋਂ ਵੀ ਕੋਈ ਆਣ ਕੇ ਇੱਥੇ ਜਾਂ ਬਿਜ਼ਨਸ ਕਰਦਾ ਵਾ ਜਾਂ ਕੋਈ ਦੁਕਾਨ ਰੈਂਟ ਤੇ ਲੈਂਦਾ ਵਾ, ਉਹਦੀ ਉਹਦੇ ਗਾਉਂ ਉਹਦੇ ਏਰੀਏ ਦੇ ਵਿੱਚ ਜਿਹੜਾ ਪੁਲਿਸ ਸਟੇਸ਼ਨ ਆ, ਉੱਥੋਂ ਪੀਸੀਸੀ ਉਹਦੀ ਹੋਵੇ, ਉਹਨੂੰ ਫੇਰ ਦਿਓ, ਉਹਦੀ ਪੀਸੀਸੀ ਹੋਣੀ ਚਾਹੀਦੀ।
ਬੀਤੇ ਦਿਨੀ ਹੁਸ਼ਿਆਰਪੁਰ 'ਚ ਇੱਕ ਪ੍ਰਵਾਸੀ ਵੱਲੋਂ ਛੋਟੇ ਬੱਚੇ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪੂਰੇ ਪੰਜਾਬ ਵਿੱਚ ਇੱਕ ਹੜਕੰਪ ਜਿਹਾ ਮਚ ਗਿਆ ਸੀ ਤੇ ਕਾਫੀ ਵਿਵਾਦ ਵੀ ਹੋਇਆ ਸੀ ਅਤੇ ਉਸ ਬੱਚੇ ਦੀ ਮੌਤ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ, ਕਸਬਿਆਂ ਤੇ ਪਿੰਡਾਂ 'ਚ ਰੋਸ ਪ੍ਰਦਰਸ਼ਨ ਵੀ ਇਹ ਕੀਤੇ ਗਏ ਸਨ ਅਤੇ ਹੁਣ ਲਗਾਤਾਰ ਵੱਖ-ਵੱਖ ਪਿੰਡਾਂ, ਕਸਬਿਆਂ, ਸ਼ਹਿਰਾਂ 'ਚ ਵੀ ਇਹ ਵਿਵਾਦਤ ਮਾਮਲਾ ਚੱਲ ਰਿਹਾ। ਇਸ ਨੂੰ ਲੈ ਕੇ ਅੱਜ ਫਤਿਹਗੜ ਚੂੜੀਆਂ ਸਟੇਸ਼ਨ ਰੋਡ ਜੰਨਤ ਪੈਲਸ ਵਿਖੇ ਵੀ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਵਰਗ ਦੇ ਲੋਕਾਂ ਦੀ ਮੀਟਿੰਗ ਹੋ ਰਹੀ ਹੈ। ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਮੀਟਿੰਗ ਨੂੰ ਲੈ ਕੇ ਕੀ ਮਕਸਦ ਸੀ, ਕੀ ਏਜੰਡਾ ਸੀ।
ਦੇਖੋ ਜੀ, ਆਪਾਂ ਇੱਕ ਤਿੰਨ ਮੈਂਬਰ ਸੀਗੇ ਪਹਿਲਾਂ, ਜਿੱਥੋਂ ਆਪਾਂ ਇੱਕ ਸੋਚ ਰੱਖੀ ਤੇ ਤਿੰਨਾਂ ਮੈਂਬਰਾਂ ਤੋਂ ਆਪਾਂ ਨੂੰ ਇੱਕ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਅਹ, ਹੋਇਆ ਕਾਂਡ ਹੋਇਆ, ਉਹ ਤੋਂ ਸਾਡੇ ਵੀ ਇੱਥੇ ਬੱਚੇ ਖੇਡਦੇ ਆ। ਤੇ ਇੱਕ ਛੋਟਾ ਜਿਹਾ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦੇ ਆ ਕਿ ਸੇਫਟੀ ਜਿਹੜੀ ਹੈ ਨਾ, ਉਹ ਬਹੁਤ ਜ਼ਰੂਰੀ ਆ। ਉਹਦੇ ਵਿੱਚ ਭਾਈ ਸਾਹਿਬਾਂ ਨਾਲ ਆਪਾਂ ਮੀਟਿੰਗ ਕੀਤੀ ਸੀ, ਆਪਣੇ ਵੀਰਾਂ ਨਾਲ, ਸਰਪੰਚ ਸਾਹਿਬ ਨਾਲ। ਉੱਥੇ ਆਪਾਂ ਮੀਟਿੰਗ ਕਰਕੇ ਫਿਰ ਆਪਾਂ ਸਾਰਿਆਂ ਨੂੰ ਵੱਡੀ ਇੱਕ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਰਿਆਂ ਨੂੰ ਜਾਗਰੂਕ ਕੀਤਾ ਜਾਵੇ। ਜਾਗਰੂਕ ਦਾ ਮਤਲਬ ਆ ਕਿ ਜਿਹੜੇ ਇੱਥੇ ਪ੍ਰਵਾਸੀ ਕੰਮ ਕਰ ਰਹੇ ਆ, ਇੱਥੇ ਕੁਝ ਮੁਸਲਿਮ ਭਾਈਚਾਰਾ ਕੰਮ ਕਰ ਰਿਹਾ ਵਾ, ਉਹਨਾਂ ਕੋਲੋਂ ਆਪਾਂ ਉਹਨਾਂ ਦੀ ਆਇਡੈਂਟੀਟੀ ਨਾਲ ਲਈਏ। ਇੱਕ ਉਹਨਾਂ ਦੀ, ਜਿਵੇਂ ਇੱਥੇ ਇਹਨਾਂ ਨੇ ਵੀਰਾਂ ਨੇ ਸੁਝਾਅ ਦਿੱਤਾ ਕਿ ਇੱਕ ਐਪ ਹੁੰਦੀ ਆ, ਵੀਰ ਜੀ ਨੇ ਉਹਨੇ ਇੱਕ ਸੁਝਾਅ ਦਿੱਤਾ ਕਿ ਪੁਲਿਸ ਕੋਲੋਂ ਇੱਕ ਐਪ ਹੁੰਦੀ ਆ, ਜਿਹਦੇ ਵਿੱਚ ਫੋਟੋ ਕਲਿੱਕ ਕਰਨ ਦੇ ਨਾਲ ਹੀ ਉੱਥੇ ਪਤਾ ਚੱਲ ਜਾਂਦਾ ਕਿ ਉਹ ਇੱਕ ਕੋਈ ਜ਼ੁਲਮ ਕਰਕੇ ਤੇ ਨਹੀਂ ਕਿਤੋਂ ਆਇਆ। ਉਹ ਪੀਸੀਸੀ ਕਰਾਈ ਜਾਵੇ, ਕੋਈ ਆਧਾਰ ਕਾਰਡ, ਪੈਨ ਕਾਰਡ ਉਹਨਾਂ ਦੇ ਲੈ ਕੇ। ਇੱਕ ਮੇਰੀ ਹੋਰ ਸਾਰਿਆਂ ਨੂੰ ਅਪੀਲ ਆ ਵੀ ਜਿਨ੍ਹਾਂ ਨੇ ਉੱਥੇ ਆਪਣੀਆਂ ਦੁਕਾਨਾਂ ਜਾਂ ਘਰ ਦਿੱਤੇ ਹੋਏ ਕਿਰਾਏ ਦੇ ਉੱਤੇ, ਉਹ ਵੀ ਉਹਨਾਂ ਦੇ ਨਾਲ ਆਪਣੀ ਇਹਨਾਂ ਨੂੰ ਕਹਿਣ ਕਿ ਪੀਸੀਸੀ ਆਪਣੀ ਇਹਨਾਂ ਦੀ ਕਲੀਅਰ ਕਰਾ ਕੇ ਆਪਣੇ ਉੱਥੋਂ ਸਾਨੂੰ ਦਿਓ, ਤਾਂ ਕਿ ਸਾਨੂੰ ਪਤਾ ਤੇ ਲੱਗੇ ਕਮ ਸੇ ਕਮ ਜਿਹੜੇ ਸਾਡੇ ਨਾਲ ਰਹਿੰਦੇ ਪਏ ਆ, ਵਿਚਰਦੇ ਪਏ ਆ, ਉਹ ਸਹੀ ਵੀ ਹੈ ਜਾਂ ਕੋਈ ਉੱਥੋਂ ਭੱਜ ਕੇ ਤੇ ਨਹੀਂ ਆਇਆ, ਕੋਈ ਕਤਲ ਕਰਕੇ ਆਇਆ ਹੋਵੇ। ਕੱਲ ਨੂੰ ਸਾਡੇ ਨਾਲ ਮਾ- ਅਹ ਨਾ ਸਾਡੇ ਕਿਸੇ ਬੱਚੇ ਨਾਲ ਕੁਝ ਹੋ ਜੇ ਤੇ ਫਿਰ ਕਿਨੂੰ। ਇੱਕ ਮੈਨੂੰ ਭਾਈ ਸਾਹਿਬ ਨੇ ਮੈਨੂੰ ਬੜੀ ਵਧੀਆ ਗੱਲ ਲੱਗੀ, ਉਹਨਾਂ ਨੇ ਕਿਹਾ ਜੀ ਮੈਨੂੰ ਕੀ, ਇਹ ਆਦਤ ਆਪਾਂ ਨੂੰ ਛੱਡਣੀ ਪੈਣੀ ਆ। ਜਦੋਂ ਆਪਾਂ ਕਹਿੰਦੇ ਆ ਨਾ ਮੈਨੂੰ ਕੀ, ਤੇ ਮੈਨੂੰ ਲੱਗਦਾ ਵਾ ਕਿ ਇਹ ਆਦਤ ਛੱਡਾਂਗੇ ਤੇ ਅਸੀਂ ਅੱਗੇ ਵਧਾਂਗੇ, ਉਸ ਤੋਂ ਪਹਿਲਾਂ ਕੁਝ ਨਹੀਂ ਹੋਣਾ। ਮੰਨ ਲਓ ਕਿਸੇ ਦਾ ਬੱਚਾ ਸੀ, ਉਹਨੂੰ ਦੁੱਖ ਆ, ਜੇ ਰੱਬ ਨਾ ਕਰੇ ਸਾਡੇ ਲਾਗੇ ਜਾ ਕੇ ਹੁੰਦਾ ਤੇ ਅੱਜ ਹੀ ਇਹ ਸਾਰਿਆਂ ਨੇ ਕੈਂਡਲ ਫੜ ਕੇ ਇੱਥੇ ਹੁਣੇ ਤੁਰ ਪੈਣਾ ਸੀਗਾ ਬਾਜ਼ਾਰ ਦੇ ਵਿੱਚ ਕਿ ਅੱਜ ਇਹ ਕਾਂਡ ਹੋ ਗਿਆ। ਉਹ ਸਿਰਫ ਇੱਕ ਰਾਜਨੀਤੀ ਸੀਗੀ। ਮੈਂ ਕਹਿੰਦਾ ਸਾਰਿਆਂ ਨੂੰ ਕਹਿੰਦਾ ਕਿ ਰਾਜਨੀਤੀ ਛੱਡ ਕੇ ਫਿਰ ਇਸ ਕੰਮ ਲਈ ਤੁਰੋ। ਜੇ ਇਹਦੇ ਮਨ 'ਚ ਕੋੜ ਹੈਗਾ ਰਾਜਨੀਤੀ ਵਾਲਾ ਕਿ ਮੈਂ ਵੋਟ ਬੈਂਕ ਲਈ ਤੁਰਨਾ ਨਾਲ, ਉਹ ਬਿਨਾਂ ਸ਼ੱਕ ਆਪਾਂ ਹੁਣੇ ਕਹਿੰਦੇ ਆ ਜੀ ਉਹ ਹੁਣੇ ਸਾਡੇ ਨਾਲ ਨਾ ਤੁਰੇ। ਇੱਥੇ ਮੇਰੇ ਭਾਈ ਸਾਹਿਬ ਆ, ਸਿੱਖ ਜਥੇਬੰਦੀਆਂ ਆਈਆਂ, ਆਪਣਾ ਕ੍ਰਿਸਚਨ ਭਾਈਚਾਰਾ ਸਾਰੇ ਆਏ ਨੇ ਨਾਲ, ਇਹਨਾਂ ਦਾ ਬੜਾ ਸਹਿਯੋਗ ਆ। ਸਾਡੀਆਂ ਸੰਸਥਾਵਾਂ ਆਈਆਂ ਫਤਿਹਗੜ੍ਹ ਚੂੜੀਆਂ ਤੋਂ ਜਿਹੜੀਆਂ ਆਪਣੀਆਂ ਨੇ, ਉਹਨਾਂ ਨੇ ਪੂਰਾ ਸਾਥ ਦਿੱਤਾ ਇਸ ਮੀਟਿੰਗ ਦੇ ਵਿੱਚ। ਪਰ ਮੇਰੀ ਇੱਕੋ ਬੇਨਤੀ ਹੈ ਸਾਰਿਆਂ ਨੂੰ ਕਿ ਇਹ ਚੀਜ਼ ਦੇ ਅਵੇਅਰ ਹੋਵੋ, ਨਾਲ ਜੁੜੋ। ਬਸ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਤੁਹਾਨੂੰ।
ਗੱਲ ਇਹ ਹੈ ਕਿ WhatsApp ਦੇਖੋ, ਪਿੱਛੇ ਇੱਕ ਇਨਸੀਡੈਂਸ ਹੁਸ਼ਿਆਰਪੁਰ ਹੋਇਆ, ਜਿਹੜਾ ਬੱਚੇ ਛੋਟੇ ਦੇ ਨਾਲ ਬਦਸਲੂਕੀ ਕਰਕੇ ਉਹਦਾ ਕਤਲ ਕਰਤਾ ਗਿਆ। ਬੜੀ ਨਿੰਦਨਯੋਗ ਘਟਨਾ ਸੀਗੀ ਜਿਹੜੀ ਇਹ ਵਾਪਰੀ ਹੈ। ਉਸ ਸੰਬੰਧ 'ਚ ਪੰਜਾਬ 'ਚ ਜਗ੍ਹਾ ਜਗ੍ਹਾ ਦੇ ਉੱਤੇ ਇੱਕ ਲਹਿਰ ਚੱਲੀ ਦੀ ਹੈ ਕਿ ਪ੍ਰਵਾਸੀ ਜਿਹੜੇ ਨੇ ਉਹਨਾਂ ਨੂੰ ਅਸੀਂ ਪੰਜਾਬ 'ਚੋਂ ਬਾਹਰ ਕੱਢਣਾ। ਬੜੇ ਗਰਮ ਦਲ, ਤਕਰੀਬਨ ਸਾਰੀ ਹੀ ਜਿਹੜੀ ਪੰਜਾਬੀਅਤ ਹੈ ਉਹ ਇਸ ਚੀਜ਼ ਤੋਂ ਬੜੀ ਅਨੋਇਡ ਹੋਈ। ਇਹ ਜਿਹੜਾ ਕਾਰਾ ਹੋਇਆ ਬਹੁਤ ਗਲਤ ਹੋਇਆ, ਘਟਨਾ ਬਹੁਤ ਨਿੰਦਨਯੋਗ ਘਟਨਾ ਹੈ। ਤੇ ਲੋਕਾਂ ਦੇ ਮਨ 'ਚ ਇੱਕ ਵਿਚਾਰ ਆਇਆ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਅਸੀਂ ਠੀਕ ਕਰ ਸਕਦੇ ਹਾਂ, ਕਿੱਦਾਂ ਠੱਲ ਪਾ ਸਕਦੇ ਹਾਂ। ਉਸੇ ਸੰਬੰਧ 'ਚ ਅੱਜ ਸਾਡਾ ਵੀਰ ਅਮਿਤ ਸਿਆਲ ਏ, ਉਹਨੇ ਇੱਕ ਉਪਰਾਲਾ ਕੀਤਾ। ਉਹਨੇ ਸਾਰੀਆਂ ਸ਼ਹਿਰ ਦੀਆਂ ਸੰਸਥਾਵਾਂ ਨੂੰ ਔਰ ਚੰਗੇ ਲੋਕ ਜਿੰਨੇ ਵੀ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਕਿ ਅਸੀਂ ਇਸ ਲਹਿਰ ਦਾ ਹਿੱਸਾ ਬਣੀਏ ਔਰ ਅਸੀਂ ਵੀ ਆਪਣੇ ਸ਼ਹਿਰ ਦੇ ਵਿੱਚੋਂ ਇਸ ਚੀਜ਼ ਨੂੰ ਸਫਾਇਆ ਕਰਨ ਵਾਸਤੇ ਅੱਗੇ ਵਧੀਏ। ਵਿਚਾਰ ਕੀਤੇ ਗਏ, ਵਿਚਾਰਾਂ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਕਿ ਦੇਖੋ, ਮੈਂ ਇੱਕ ਗੱਲ ਜਾਣਨਾ, ਇੱਥੇ ਬੜੇ ਐਸੇ ਪ੍ਰਵਾਸੀ ਭਰਾ ਨੇ, ਸਾਡੇ ਵੀਰ ਨੇ, ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਇੱਥੇ ਰਹਿ ਰਹੇ ਔਰ ਕੰਮ ਕਰ ਰਹੇ ਨੇ। ਮਾੜੇ ਚੰਗੇ ਲੋਕ ਹਰ ਜਗ੍ਹਾ ਤੇ ਪੈਦਾ ਹੁੰਦੇ ਆ, ਆਉਂਦੇ ਨੇ। ਡਿਮਾਂਡ ਇਹੀ ਹੈ ਕਿ ਇਹ ਜਿੰਨੇ ਵੀ ਲੋਕ ਬਾਹਰੋਂ ਆ ਕੇ ਸਾਡੇ ਕਸਬੇ 'ਚ ਵਸੇ ਨੇ, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ, ਇਹਨਾਂ ਦੇ ਰਿਕਾਰਡ ਚੈੱਕ ਹੋਣੇ ਚਾਹੀਦੇ ਨੇ, ਜਿੱਥੋਂ ਵੀ ਆਏ ਨੇ ਇਹਨਾਂ ਦੀ ਉੱਥੋਂ ਬੈਕਗ੍ਰਾਉਂਡ ਚੈੱਕ ਹੋਣੀ ਚਾਹੀਦੀ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਮੈਮੋਰੈਂਡਮ ਇੱਕ ਦੋ ਦਿਨਾਂ ਦੇ ਵਿੱਚ ਪਲਾਨ ਕਰ ਰਹੇ ਹਾਂ, ਜਿਹੜਾ ਅਸੀਂ ਪ੍ਰਸ਼ਾਸਨ ਨੂੰ ਦਵਾਂਗੇ ਕਿ ਇਹਨਾਂ ਸਾਰਿਆਂ ਨੂੰ ਟਰੇਸ ਆਊਟ ਕਰਕੇ ਇਹਨਾਂ ਦੇ ਬੈਕਗ੍ਰਾਉਂਡ ਚੈੱਕ ਕੀਤੀ ਜਾਏ ਕਿ ਕੋਈ ਇਹਨਾਂ 'ਚ ਕ੍ਰਿਮੀਨਲ ਮਾਈਂਡਡ ਬੰਦਾ ਤੇ ਨਹੀਂ ਜਿਹੜਾ ਆਪਣੀ ਸਟੇਟ ਦੇ ਵਿੱਚੋਂ ਤੜੀ ਪਾਰ ਹੋਏ ਜਾਂ ਉੱਥੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਹੋਏ ਔਰ ਸਾਡੇ ਹਲਕੇ ਦੇ, ਸਾਡੇ ਸ਼ਹਿਰ ਦੇ ਵਿੱਚ ਆ ਕੇ ਉਹ ਰਹਿ ਰਿਹਾ, ਔਰ ਕੱਲ ਨੂੰ ਇਹ ਨਾ ਹੋਏ ਕਿ ਉਸ ਬੰਦੇ ਦਾ ਨੁਕਸਾਨ ਸਾਨੂੰ ਝੱਲਣਾ ਪੈ ਜੇ। ਇਸ ਸੰਬੰਧ 'ਚ ਮੀਟਿੰਗ ਕੀਤੀ ਗਈ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਕੋਈ ਬੰਦਾ ਬਾਹਰੋਂ ਇਮੀਗ੍ਰੇਟ ਹੋ ਕੇ ਸਾਡੇ ਪੰਜਾਬ ਚ ਆਉਂਦਾ ਹੈ ਜਾਂ ਸਾਡੀ ਸਟੇਟ ਚ ਆਉਂਦਾ ਹੈ, ਸਾਡੇ ਕਸਬਿਆਂ ਚ ਆਉਂਦਾ, ਉਹਦੀ ਕਮ ਸੇ ਕਮ ਇੱਕ ਪੀਸੀਸੀ ਰਿਪੋਰਟ ਲਈ ਜਾਏ। ਜੇ ਕੋਈ ਬੰਦਾ ਇਹਨਾਂ ਨੂੰ ਕਿਰਾਏ ਤੇ ਰੱਖਦਾ ਹੈ ਜਾਂ ਕੋਈ ਵੀ ਇਹਨਾਂ ਨੂੰ ਸ਼ੈਲਟਰ ਦਿੰਦਾ ਹੈ, ਇਹਨਾਂ ਦਾ ਬੈਕਗ੍ਰਾਉਂਡ, ਇਹਨਾਂ ਦੇ ਪਿੱਛੋਂ ਪੀਸੀਸੀ ਦੀ ਇੱਕ ਪੁਲਿਸ ਕਲੀਅਰੈਂਸ ਸਰਟੀਫਿਕੇਟ ਇਹਨਾਂ ਦਾ ਆਉਣਾ ਚਾਹੀਦਾ, ਜਿਹਦੇ ਵਿੱਚ ਪਤਾ ਲੱਗੇ ਕਿ ਵਾਕਈ ਇਹ ਬੰਦਾ ਯਾਰ ਜੈਨੂਅਨ ਹੈ। ਕਿਉਂਕਿ ਅਸੀਂ ਨਹੀਂ ਚਾਹੁੰਦੇ, ਠੀਕ ਹੈ ਲੇਬਰ ਵਰਕ ਕਰਨ ਆਏ ਨੇ, ਕੰਮ ਕਰਨ, ਸਾਡੇ ਸਾਡੇ ਪੰਜਾਬੀ ਵੀ ਬਾਹਰ ਦੀਆਂ ਸਟੇਟਾਂ ਦੇ ਵਿੱਚ ਕੰਮ ਕਰ ਰਹੇ ਨੇ, ਇਹ ਇੱਕ ਮਾਹੌਲ ਏਦਾਂ ਦਾ ਕ੍ਰੀਏਟ ਨਹੀਂ ਕਰਨਾ ਕਿ ਅੱਜ ਅਸੀਂ ਇਹਨਾਂ ਨੂੰ ਅਹ, ਸਾਰਿਆਂ ਨੂੰ ਹੀ ਬਾਹਰ ਕੱਢੀ ਜਾਈਏ, ਉਧਰੋਂ ਸਾਡੇ ਪੰਜਾਬੀਆਂ ਨੂੰ ਉਧਰਲੀਆਂ ਸਟੇਟਾਂ ਵਾਲੇ ਕੱਢਣਾ ਸ਼ੁਰੂ ਹੋ ਜਾਣ। ਇੱਕ ਬਹੁਤ ਵੱਡਾ ਅਹ, ਅਹ, ਕੰਮ ਸ਼ੁਰੂ ਹੋ ਜਾਏਗਾ ਜਿਹੜਾ ਕਿ ਸਾਂਭਿਆ ਨਹੀਂ ਜਾਏਗਾ। ਅਸੀਂ ਚਾਹੁੰਦੇ ਆ ਕਿ ਜਿਹੜੇ ਚੰਗੀ ਫਿਤਰਤ ਦੇ ਲੋਕ ਨੇ, ਚੰਗੇ ਇਨਸਾਨ ਨੇ, ਜਿਨ੍ਹਾਂ ਨੂੰ ਸਮਝ ਹੈ, ਜਿਹੜੇ ਚੰਗੀ ਬੈਕਗ੍ਰਾਉਂਡ ਵਾਲੇ ਨੇ, ਉਹ ਰਹਿਣ, ਕੰਮ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਵੀ ਲੋਕ ਉੱਥੇ ਕੰਮ ਕਰ ਰਹੇ ਨੇ, ਬਟ ਕ੍ਰਿਮੀਨਲ ਮਾਈਂਡਡ ਨਾ ਕੋਈ ਹੋਏ ਜਿਹੜਾ ਕੱਲ ਨੂੰ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੀ ਸਟੇਟ ਦੇ ਵਿੱਚ ਕੋਈ ਐਸਾ ਕੰਮ ਕਰਦੇ ਜਿੱਦਾਂ ਜਿੱਦਾਂ ਇਹ ਕੰਮ ਹੋਇਆ, ਜਿੱਦਾਂ ਇਹ ਬੱਚਾ ਇੱਕ ਜਿਹੜਾ ਅਹ, ਅਹ, ਸ਼ਰਮਨਾਕ ਹਰਕਤ ਕਰਕੇ ਉਹਨੂੰ ਵਿਚਾਰੇ ਨੂੰ ਕਤਲ ਕਰਤਾ ਗਿਆ। ਇਹੋ ਜਿਹਾ ਕੰਮ ਕੋਈ ਨਾ ਹੋਏ। ਔਰ ਅਸੀਂ ਅਹ, ਅਮਿਤ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਏਡੀ ਵਧੀਆ ਸੋਚ ਦੇ ਨਾਲ ਇਸ ਲਹਿਰ ਨੂੰ ਸ਼ੁਰੂ ਕੀਤਾ ਹੈ। ਔਰ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਹਾਂਗੇ ਕਿ ਸਾ ਇਹਨਾਂ ਦਾ ਸਾਥ ਦੇਵੋ ਔਰ ਅੱਗੋਂ ਜਿਹੜੇ ਪ੍ਰੋਗਰਾਮ ਅਸੀਂ ਉਲੀਕਣੇ ਨੇ, ਜਿਹੜੇ ਇਹਨਾਂ ਦੀ ਪਲੈਨਿੰਗ ਹੋਏਗੀ, ਉਹਦੇ ਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਹਰ ਚੀਜ਼ ਤੋਂ ਉੱਪਰ ਉੱਠ ਕੇ ਇਹਨਾਂ ਦਾ ਸਹਿਯੋਗ ਕਰੀਏ, ਇਹਨਾਂ ਦਾ ਸਾਥ ਦਈਏ, ਕਿਉਂਕਿ ਇਹ ਕਿਸੇ ਦਾ ਪਰਸਨਲ ਕੰਮ ਨਹੀਂ, ਇਹ ਸਾਡੇ ਸਾਰਿਆਂ ਦੀ ਸੇਫਟੀ ਸੁਰੱਖਿਆ ਦਾ ਕੰਮ ਹੈ ਜੀ। ਧੰਨਵਾਦ।
ਉਹ ਸਾਨੂੰ ਜਦੋਂ ਕਾਲ ਆਈ ਸਾਡੇ ਬ੍ਰਦਰ ਦੀ ਕਿ ਅਸੀਂ ਇਸ ਵਿਸ਼ੇ ਵਿੱਚ ਇਕੱਠੇ ਹੋਣਾ ਕਿ ਜੋ ਹੁਸ਼ਿਆਰਪੁਰ ਵਿੱਚ ਜੋ ਇੱਕ ਬੱਚੇ ਦੇ ਨਾਲ ਇਹ ਜਿਹੜਾ ਦੁਸ਼ਟ ਕਰਮ ਕੀਤਾ ਗਿਆ, ਜੋ ਬੱਚੇ ਦਾ ਕਤਲ ਕੀਤਾ ਗਿਆ ਇੱਕ ਪ੍ਰਵਾਸੀ ਵੱਲੋਂ, ਤੇ ਅਸੀਂ ਵੀ ਇਸ ਵਿਸ਼ੇ ਵਿੱਚ ਇਕੱਠੇ ਹੋਈਏ। ਔਰ ਅਸੀਂ ਅੱਜ ਆਪਣੇ ਪੂਰੇ ਮਸੀਹ ਭਾਈਚਾਰੇ ਦੇ ਨਾਲ ਇਹਨਾਂ ਦੇ ਨਾਲ ਆ ਔਰ ਅਸੀਂ ਇਹਨਾਂ ਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਇਆ ਕਿ ਜਿਸ ਵੀ ਜਗ੍ਹਾ ਤੇ ਇਹਨਾਂ ਨੂੰ ਸਾਡੀ ਜ਼ਰੂਰਤ ਹੋਏਗੀ, ਸਾਡਾ ਅਸੀਂ ਪੂਰੇ ਮਸੀਹ ਭਾਈਚਾਰੇ ਦੇ ਨਾਲ ਇਹਨਾਂ ਦੇ ਨਾਲ ਇਹਨਾਂ ਦਾ ਸਹਿਯੋਗ ਕਰਾਂਗੇ। ਇੱਕ ਬੜੀ ਵਧੀਆ ਸੋਚ ਸੀ ਕਿ ਸਾਡੇ ਭਰਾ ਨੇ ਇੱਕ ਇਹ ਮੁੱਦਾ ਚੱਕਿਆ ਕਿ ਅਸੀਂ ਸਭਨਾਂ ਨੂੰ ਇਕੱਠੇ ਹੋਣਾ ਚਾਹੀਦਾ ਵਾ। ਔਰ ਜੋ ਅੱਜ ਅਸੀਂ ਇਸ ਜਗ੍ਹਾ ਤੇ ਇਹਨਾਂ ਨੂੰ ਇਹੀ ਮੈਸੇਜ ਦਿੱਤੇ ਨੇ ਕਿ ਜਿੰਨੇ ਵੀ ਲੋਕ ਆਪਣੀਆਂ ਦੁਕਾਨਾਂ ਜਾਂ ਆਪਣੇ ਘਰ ਇਹਨਾਂ ਪ੍ਰਵਾਸੀਆਂ ਨੂੰ ਰੈਂਟ ਤੇ ਦੇ ਰਹੇ ਨੇ, ਉਹਨਾਂ ਨੂੰ ਜ਼ਰੂਰ ਚਾਹੀਦਾ ਇਹਨਾਂ ਦੀ ਆਇਡੈਂਟੀਟੀ ਵੈਰੀਫਾਈ ਕਰਨਾ ਕਿ ਇਹ ਪਿੱਛੋਂ ਕ੍ਰਿਮੀਨਲ ਨੇ ਜਾਂ ਕੀ ਨੇ, ਕਿਉਂਕਿ ਇਹਨਾਂ ਦੀ ਇੱਕ ਪੀਸੀਸੀ ਹੁੰਦੀ ਜੋ ਕਿ ਇਹਨਾਂ ਦੇ ਹੀ ਏਰੀਏ ਤੋਂ, ਪੁਲਿਸ ਸਟੇਸ਼ਨ ਤੋਂ ਹੁੰਦੀ ਆ, ਉਹ ਇਹਨਾਂ ਕੋਲ ਜ਼ਰੂਰ ਲਈ ਜਾਵੇ ਤਾਂ ਕਿ ਇਸ ਚੀਜ਼ ਦਾ ਸਬੂਤ ਹੋ ਜਾਏ ਕਿ ਇਹ ਜਿਹੜੇ ਵਸ ਰਹੇ ਨੇ ਇਹ ਬੜੇ ਸੁੱਚੇ ਨੇ, ਬੜੇ ਸਹੀ ਲੋਕ ਨੇ, ਕਿਉਂਕਿ ਸਾਡੇ ਵਿੱਚ ਵਿਚਰੇ ਨੇ, ਬਿਹਾਰ ਤੋਂ ਆ ਰਹੇ ਨੇ, ਯੂਪੀ ਤੋਂ ਆ ਰਹੇ ਨੇ। ਇਹਨਾਂ ਵਿੱਚ ਲੋਕ ਕ੍ਰਿਮੀਨਲ ਲੋਕ ਵੀ ਹੁੰਦੇ ਨੇ ਕਿ ਉਸ ਉਹੋ ਜਿਹਾ ਬੰਦਾ ਕੋਈ ਸਾਡੇ ਏਰੀਏ ਵਿੱਚ ਆ ਕੇ ਵਸ ਰਿਹਾ ਹੋਵੇ, ਸਾਡੇ ਵਿੱਚ ਹੀ ਰਹਿ ਰਹੇ, ਕੱਲ੍ਹ ਨੂੰ ਸਾਡੇ ਬੱਚੇ ਬਾਜ਼ਾਰਾਂ 'ਚ ਜਾਂਦੇ ਨੇ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਔਰਤਾਂ ਬਾਜ਼ਾਰਾਂ ਦੇ ਵਿੱਚ ਸ਼ੋਪਿੰਗ ਕਰਨ ਆਉਂਦੇ ਨੇ, ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਹਾਦਸਾ ਹੋ ਸਕਦਾ ਵਾ। ਕੁਛ ਸਾਡੇ ਭੈਣ ਭਰਾ ਕਈ ਵਾਰ ਲੇਟ ਨਾਈਟ ਨੂੰ ਕੰਮਾਂ ਕਾਰਾਂ ਤੋਂ ਆਉਂਦੇ ਨੇ, ਕਈ ਨੂੰ ਲੇਟ ਹੋ ਜਾਂਦੇ ਨੇ, ਵੈਸੇ ਜਾਣ ਵਿੱਚ ਲੇਟ ਹੋ ਜਾਂਦੇ ਨੇ, ਤੇ ਉਹਨਾਂ ਨਾਲ ਇਦਾਂ ਦਾ ਕਦੇ ਹਾਦਸਾ ਨਾ ਵਾਪਰੇ। ਇਸ ਕਰਕੇ ਅੱਜ ਸਾਰੇ ਸਾਡੇ ਸਿੱਖ ਭਰਾ, ਸਾਡੇ ਹਿੰਦੂ ਭਰਾ ਔਰ ਸਾਡਾ ਪੂਰਾ ਕ੍ਰਿਸਚਨ ਭਾਈਚਾਰਾ ਇਸ ਮੀਟਿੰਗ ਵਿੱਚ ਇਕੱਠੇ ਹੈ ਕਿ ਤਾਂ ਕਿ ਅਸੀਂ ਪ੍ਰਸ਼ਾਸਨ ਕੋਲੋਂ ਜਾ ਕੇ ਇਹਨਾਂ ਦੀ ਇੱਕ ਆਇਡੈਂਟੀਟੀ ਜਿਹੜੀ ਹੈ ਵੈਰੀਫਾਈ ਕਰਾਈਏ। ਮੈਂ ਇੰਨਾ ਹੀ ਕਹਿੰਦਾ ਆ, ਧੰਨਵਾਦ ਜੀ।
ਪਹਿਲਾਂ ਤੇ ਮੈਂ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਜੋ ਮੇਰੇ ਸ਼ਹਿਰ ਵਾਸੀ ਵੀਰਾਂ ਨੇ ਮੀਟਿੰਗ ਰੱਖੀ ਸੀ ਆ ਪ੍ਰਵਾਸੀਆਂ ਦਾ ਜਦੋਂ ਇੱਕ ਮੁੱਦਾ ਚੱਲ ਰਿਹਾ ਉਹਦੇ ਵਾਸਤੇ, ਉਹ ਕਵਰੇਜ ਕਰਨ ਆਏ ਨੇ ਤੇ ਸਾਡੀ ਆਵਾਜ਼ ਜਿਹੜੀ ਆ ਉਹ ਸਾਰੇ ਆਲ ਵਰਲਡ ਵਿੱਚ ਪਹੁੰਚਾਉਣਾ। ਬਾਕੀ ਬੇਨਤੀ ਹੈ ਵੀ ਆਪਾਂ ਥੋੜਾ ਚਿਰ ਪਹਿਲਾਂ ਪਤਾ ਲੱਗਾ ਸੀ ਕਿ ਆਪਾਂ ਮੇਰੇ ਵੀਰੇ ਸ਼ਹਿਰ ਵਾਲਿਆਂ ਨੇ ਉਪਰਾਲਾ ਕੀਤਾ ਕਿ ਆਪਾਂ ਜੋ ਸਾਡੇ ਪ੍ਰਵਾਸੀ ਰਹਿ ਰਹੇ ਨੇ ਇਹਨਾਂ ਦਾ ਕੋਈ ਪ੍ਰੋਪਰ ਹੱਲ ਕੀਤਾ ਜਾਵੇ। ਵੇਖੋ, ਸਾਡੇ ਵੀ ਬੱਚੇ ਕੰਮ ਕਰ ਰਹੇ ਨੇ ਜਾ ਕੇ ਬਾਹਰ। ਉਹ ਬੱਚੇ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਦੇ ਬਕਾਇਦਾ ਸਾਰੇ ਉਹਨੇ ਪੂਰੇ ਰਿਕਾਰਡ ਬਣੇ ਨੇ ਵੀ ਕਿੱਥੋਂ ਦੇ ਨੇ, ਕੀ ਉਹਨਾਂ ਦਾ ਰਿਕਾਰਡ ਆ। ਇਹਨਾਂ ਦਾ ਵੀਰ ਜੀ ਕੋਈ ਰਿਕਾਰਡ ਨਹੀਂ ਆ। ਸਾਡੀ ਇੱਕ ਹੀ ਬੇਨਤੀ ਆ ਵੀ ਇਹਨਾਂ ਦਾ ਜਿਹੜਾ ਪ੍ਰੋਪਰ ਰਿਕਾਰਡ, ਬਕਾਇਦਾ ਪੀਸੀਸੀ ਬਣੀ ਹੋਵੇ ਇਹਨਾਂ ਦੀ ਜਿੱਥੋਂ ਆਏ ਨੇ, ਤੇ ਸਾਡੇ ਥਾਣੇ ਵਿੱਚ ਉਹਨਾਂ ਦਾ ਬਕਾਇਦਾ ਰਿਕਾਰਡ ਹੋਵੇ ਆਪਣੇ ਫਤਿਹਗੜ ਚੂੜੀਆਂ ਜਿਹੜਾ ਸਾਨੂੰ ਪੈਂਦਾ ਹੈ, ਤੇ ਸਾਡੇ ਪ੍ਰਸ਼ਾਸਨ ਨੂੰ ਪਤਾ ਹੈ ਵੀ ਸਾਡੇ ਇੱਥੇ ਕੋਈ ਕੰਮ ਕੋਈ ਗਲਤ ਕਰਕੇ ਚੱਲ ਜਾਵੇ ਤੇ ਗਲਤ ਹੁੰਦਾ ਹੈ, ਤੇ ਉਹਦੇ ਵਾਸਤੇ ਸਾਡਾ ਪ੍ਰਸ਼ਾਸਨ ਜਿਹੜਾ ਫਟਾਫਟ ਉਹਨਾਂ ਦੀ ਕੋਈ ਆਇਡੈਂਟੀਟੀ ਹੋ ਸਕੇ। ਹੁਣ ਇਹੋ ਜਿਹਾ ਕਾਂਡ ਜਿਸ ਤਰ੍ਹਾਂ ਹੋ ਗਿਆ ਹੈ ਕਾਕਾ ਹੁਸ਼ਿਆਰਪੁਰ, ਜੋ ਬਹੁਤ ਮੰਦਭਾਗੀ ਘਟਨਾ ਹੋਈ, ਉਹਦੇ ਕਰਕੇ ਸਾਰਾ ਪੰਜਾਬ ਉੱਠਿਆ ਹੈ। ਇਸ ਕਰਕੇ ਮੈਂ ਤੇ ਬੇਨਤੀ ਕਰਨਾ ਵੀ ਸਾਰੇ ਇਕੱਠੇ ਹੋ ਤੇ ਪ੍ਰਸ਼ਾਸਨ ਨੂੰ ਆਪਾਂ ਇਸ ਬਾਰੇ ਕੋਈ ਮੈਮੋਰੰਡਮ ਦੇ ਸਕੀਏ।
ਸਾਰੇ ਆਪਾਂ ਜਿਹੜੇ ਅੱਜ ਇਸ ਇੱਕ ਮੁੱਦੇ ਤੇ ਇਕੱਠੇ ਹੋਏ ਆ, ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਆ ਕਿ ਜਿੰਨੇ ਵੀ ਸ਼ਹਿਰ ਵਾਸੀ ਆ, ਸਾਡਾ ਸਹਿਯੋਗ ਦੇਣ। ਪਰ ਆਪਾਂ ਉਸ ਤੋਂ ਪਹਿਲਾਂ ਇੱਕ ਲੀਗਲ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਤੱਕ ਪਹੁੰਚ ਕਰਾਂਗੇ। ਜਿਹੜੀ ਵੀ ਕਾਰਵਾਈ ਆ ਇਹਨਾਂ ਪ੍ਰਵਾਸੀਆਂ ਤੇ ਕਰਵਾਉਣ ਦੀ, ਤੇ ਜ- ਉਹ ਸਾਡਾ ਸਾਥ ਦੇਣ। ਜਿਹੜਾ ਅਗਲੀ ਰਣਨੀਤੀ ਹੋਏਗੀ, ਆਪਾਂ ਦੋ ਚਾਰ ਦਿਨ ਠਹਿਰ ਕੇ ਉਸ ਮੁੱਦੇ ਤੇ ਧਰਨਾ ਸਾਰੀ ਵਿਚਾਰ ਕਰਾਂਗੇ।